ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਅਸੀਂ ਨਵਾਂ ਡਿਜ਼ਾਈਨ ਲੈ ਕੇ ਆਏ ਹਾਂ। ਦੇਖੋ, ਇਹ ਬੱਚਿਆਂ ਲਈ ਡਿਜ਼ਾਈਨ ਹੈ। ਜੈਕਟ, ਸਵੈਟਰ ਬਣਾਉਣੀ ਹੋਵੇ, ਕੋਟੀ ਬਣਾਉਣੀ ਹੋਵੇ, ਉਸ ਵਾਸਤੇ ਦੇਖੋ ਕਾਕਿਆਂ ਦਾ ਡਿਜ਼ਾਈਨ ਹੈ ਇਹ। ਤੇ ਅਸੀਂ ਡਿਜ਼ਾਈਨ ਊਂ ਤਾਂ ਅਸੀਂ ਜੈਕਟ ਹੀ ਲਾਈ ਹੈ, ਜੇ ਕਿਸੇ ਨੇ ਬਣਵਾਉਣੀ ਹੋਵੇ ਛੋਟੇ ਬੱਚੇ ਦੀ, ਤੇ ਅਸੀਂ ਆਖਿਆ ਡਿਜ਼ਾਈਨ ਦਿਖਾ ਦਿੰਦੇ ਹਾਂ, ਜੇ ਕਿਸੇ ਨੇ ਬਣਵਾਉਣਾ ਹੋਇਆ ਬਣਵਾ ਸਕਦਾ। ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਕਮੈਂਟ ਜ਼ਰੂਰ ਕਰੋ। ਦੇਖੋ, ਤੇ ਇਹ ਆਪਾਂ ਦੋ ਕਾਕੇ ਪਾਏ ਹੋਏ ਹੈ ਤੇ ਇੱਧਰ ਆਪਾਂ ਫੱਟੀ ਰੱਖੀ ਹੈ। ਦੇਖੋ, ਇੱਕ ਸਿੱਧੇ ਪੁੱਠੇ ਦਾ ਇਹ ਆਪਾਂ ਬਾਰਡਰ ਬਣਾਇਆ ਤੇ ਅੱਗੇ ਆਪਾਂ ਬਣਾਇਆ ਨਹੀਂ ਹਜੇ ਇਹ। ਤੇ ਜੇ ਤੁਹਾਨੂੰ ਕਿਸੇ ਨੂੰ ਪਸੰਦ ਹੋਵੇ ਤਾਂ ਤੁਸੀਂ ਆਰਡਰ ਕਰ ਸਕਦੇ ਹੋ ਸਾਨੂੰ। ਤੁਹਾਨੂੰ ਨੇੜੇ ਤੋਂ ਦਿਖਾਉਂਦੇ, ਅੱਖਾਂ ਵੀ ਲਾਈਆਂ, ਮੂੰਹ ਵੀ ਲਾਇਆ ਤੇ ਇਹ 'ਤੇ ਅਸੀਂ ਸਰਦਈ ਲਾਈ ਹੈ ਤੇ ਇਹ 'ਤੇ ਲਾਲ ਟੋਪੀ ਲਾਈ ਹੈ ਤੇ ਇਹ ਵੀ ਅਸੀਂ ਪੱਛਮ ਨਾਲ ਹੀ ਲਾਈਆਂ ਹੋਈਆਂ। ਤੇ ਜੇ ਕਿਸੇ ਨੂੰ ਪਸੰਦ ਹੋਵੇ ਤਾਂ ਤੁਸੀਂ ਸਾਨੂੰ ਇਹਦਾ ਆਰਡਰ ਕਰ ਸਕਦੇ ਹੋ। ਦੇਖੋ, ਤੇ ਹੁਣ ਤੁਹਾਨੂੰ ਅਸੀਂ ਕਮੀਜ਼ ਦਿਖਾਉਂਦੇ ਹਾਂ ਇੱਕ 4-5 ਸਾਲ ਪਹਿਲਾਂ ਦਾ ਬਣਾਇਆ ਹੋਇਆ ਸਾਡਾ। ਦੇਖੋ, ਇਹਦਾ ਹੁਣ ਬਹੁਤ ਟਰੈਂਡ ਚੱਲੀ ਜਾਂਦਾ ਇਸ ਕਢਾਈ ਦਾ। ਦੇਖੋ, ਅਸੀਂ ਪੇਂਟ ਥੱਲੇ ਅਸੀਂ ਪੇਂਟ ਕੀਤਾ ਸੀਗਾ, ਥੱਲੇ ਅਸੀਂ ਪੇਂਟ ਕਰਿਆ ਸੀ ਤੇ ਉੱਤੇ ਅਸੀਂ ਕਢਾਈ ਕੀਤੀ ਹੈ, ਹੈਂਡ ਵਰਕ ਹੈ ਇਹ। ਹੁਣ ਤਾਂ ਇਹ ਬਹੁਤ ਹੀ ਵੀਡੀਓ ਆਈ ਜਾਂਦੀਆਂ ਹੈਂਡ ਵਰਕ ਦੀਆਂ ਇਹਦੀਆਂ। ਸਾਡੇ ਸੂਟ ਨੂੰ 4 ਸਾਲ ਹੋ ਗਏ ਇਸ ਨੂੰ ਬਣੇ ਨੂੰ। ਦੇਖੋ, ਇਹ ਕੋਟਨ ਦੇ ਉੱਤੇ ਬਣਾਇਆ ਹੋਇਆ, ਕੈਮਰਿਕ ਕੋਟਨ ਦੇ ਉੱਤੇ ਬਣਿਆ ਹੋਇਆ ਦੇਖੋ। ਤੇ ਇਹ ਵੀ ਜੇ ਕਿਸੇ ਨੇ ਤਿਆਰ ਕਰਵਾਉਣਾ ਹੋਵੇ ਸਾਥੋਂ ਕਰਵਾ ਸਕਦਾ। ਅਸੀਂ ਤਾਂ ਪੇਂਟ ਕਰਿਆ, ਜੇ ਇਹ ਵੀ ਨਹੀਂ ਕਰਵਾਉਣਾ, ਇਕੱਲੀ ਕਢਾਈ ਕਰਵਾਉਣੀ ਹੈ ਤਾਂ ਇਕੱਲੀ ਕਢਾਈ ਕਰਵਾ ਸਕਦਾ। ਇਹ ਮੇਰਾ ਆਪਦਾ ਸੂਟ ਹੈ ਇਹ, ਤੇ ਐਂਕਰ ਦੀਆਂ ਕੁੱਟੀਆਂ ਨਾਲ ਇਹ ਬਣਾਇਆ ਹੋਇਆ। ਦੇਖੋ, ਤੇ ਤੁਸੀਂ ਵੀ ਬਣਾਉਣਾ ਹੋਵੇ, ਕਿਸੇ ਨੂੰ ਪਸੰਦ ਹੋਵੇ ਤਾਂ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਇੱਕ ਤੁਹਾਨੂੰ ਦੁਪੱਟਾ ਦਿਖਾਉਂਦੇ ਅਸੀਂ ਪੇਂਟ ਵਾਲਾ, ਜੇ ਵੀ ਕਿਸੇ ਨੂੰ ਪਸੰਦ ਹੋਵੇ ਤਾਂ ਬਣਵਾ ਸਕਦਾ। ਇਹਦੇ ਬੇਲ ਪਾਈ ਹੋਈ ਹੈ ਚਾਰੇ ਪਾਸੇ ਤੇ ਵਿਚਾਲੇ ਇਹਦੇ ਦੇਖੋ ਇਸ ਤਰ੍ਹਾਂ ਡਿਜ਼ਾਈਨ ਬਣਾਇਆ ਹੋਇਆ। ਇਹੋ ਜਿਹਾ ਸੂਟ ਵੀ ਸੀਗਾ ਮੇਰਾ। ਇਹ ਦੁਪੱਟਾ ਹੈ, ਮਸਲੀਨ ਦਾ ਦੁਪੱਟਾ ਇਹ। ਦੇਖੋ, ਤੇ ਇੱਧਰ ਵੀ ਬੇਲ, ਕੰਨੀਆਂ ਕੰਨੀਆਂ ਤੇ ਬੇਲ ਪਾਈ ਹੋਈ ਹੈ ਤੇ ਵਿੱਚ ਇਹ ਸਾਰੇ ਦੇ ਐਂ ਫੁੱਲ ਪਾਏ ਹੋਏ ਅਸੀਂ। ਦੇਖੋ, ਇਸ ਤਰ੍ਹਾਂ 1, 2 ਤੇ 3 ਤੇ 4 ਤੇ 5 ਤੇ 6 ਤੇ 7 ਲਾਈਨਾਂ ਪਾਈਆਂ ਹੋਈਆਂ। ਇਹ ਵਿਚਾਲੇ ਸੈਂਟਰ ਦੇ ਵਿੱਚ ਪਾਈ ਹੈ ਦੁਪੱਟੇ ਦੇ। ਦੇਖੋ, ਤੁਹਾਨੂੰ ਦਿਖਾ ਦਿੰਦੇ ਹਾਂ ਅਸੀਂ ਦੁਪੱਟਾ ਇਸ ਤਰ੍ਹਾਂ ਬਣਿਆ ਹੋਇਆ। ਦੇਖੋ, ਇੱਧਰ ਕੰਨੀ ਤੇ ਬੇਲ ਜਾਂਦੀ ਹੈ, ਇਹ ਸੈਂਟਰ ਦੇ ਵਿੱਚ ਆਏ ਜਾਂਦੇ ਆ ਇਹ। ਜੇ ਕਿਸੇ ਨੇ ਇਹੋ ਜਿਹਾ ਬਣਵਾਉਣਾ ਹੋਵੇ ਸੂਟ, ਦੁਪੱਟਾ ਬਣਵਾਉਣਾ ਹੋਵੇ, ਉਹ ਵੀ ਬਣਵਾ ਸਕਦਾ। ਇਹ ਸੈਂਟਰ ਦੇ ਵਿੱਚ ਅਸੀਂ ਇਸ ਤਰ੍ਹਾਂ ਪਾਏ ਆ, ਦੇਖੋ ਇੱਧਰ ਅੱਗੇ ਇਹ ਸੈਂਟਰ ਤੇ ਇੱਧਰ ਅਸੀਂ ਕੰਨੀ ਤੇ ਬੇਲ ਪਾਈ ਹੈ। ਦੇਖੋ, ਇਸ ਤਰ੍ਹਾਂ ਬਣਦਾ ਹੈ ਦੁਪੱਟਾ। ਇਹ ਬਲੂ ਕਲਰ ਦਾ ਦੁਪੱਟਾ ਹੈ, ਮਸਲੀਨ ਦਾ ਦੁਪੱਟਾ ਇਹ। ਅਤੇ ਜੇ ਇਹੋ ਜਿਹਾ ਤੁਸੀਂ ਤਿਆਰ ਕਰਵਾਉਣਾ ਹੋਵੇ, ਸੂਟ ਤਿਆਰ ਕਰਵਾਉਣਾ ਹੋਵੇ, ਸੂਟ ਦੇ ਵਿੱਚ ਇਹ ਡਿਜ਼ਾਈਨ ਵੱਡਾ ਪਊਗਾ। ਇਹ 3, 4, 5 ਫੁੱਲ ਪੈਣਗੇ। ਇਹ ਅਸੀਂ ਕੋਨੇ ਦਾ ਡਿਜ਼ਾਈਨ ਹੈ ਇਹ। ਇਸ ਤਰ੍ਹਾਂ ਬਣੂਗਾ ਅਤੇ ਇਸ ਤਰ੍ਹਾਂ ਚਾਕਾਂ ਕੰਨੀ ਜਾਊਗਾ ਅਤੇ ਇਸ ਤਰ੍ਹਾਂ ਬਣੂਗਾ। ਦੇਖੋ, ਅਤੇ ਤੁਸੀਂ ਬਣਵਾਉਣਾ ਹੋਵੇ ਬਣਵਾ ਸਕਦੇ ਹੋ। ਸੂਟ ਵੀ ਆ, ਹੈਂਡ ਵਰਕ ਹੈ, ਹੱਥਾਂ 'ਤੇ ਕਢਾਈ ਕੀਤੀ ਹੋਈ ਹੈ। ਅਤੇ ਇਹ ਆਪਣੇ ਕੋਲੇ ਬੱਚਿਆਂ ਲਈ ਡਿਜ਼ਾਈਨ ਹੈ, ਤਾਂ ਸਾਨੂੰ ਔਡਰ ਕਰ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਵੇਖੋ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਘੰਟੀ ਬਟਨ ਜ਼ਰੂਰ ਦਬਾਇਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਤੇ ਸਾਨੂੰ ਕਢਾਈ ਵਾਲੇ ਸੂਟਾਂ ਦੇ, ਪੇਂਟ ਵਾਲੇ ਸੂਟਾਂ ਦੇ ਔਡਰ ਕਰੋ, ਸਕੀ ਵੀ ਬਲੌਜਾਂ ਦੇ ਵੀ ਔਡਰ ਕਰੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।